ਸਰਦਾਰ ਅਵਤਾਰ ਸਿੰਘ ਜੀ, ਜਿਸ ਤਰੀਕੇ ਦੇ ਨਾਲ ਭਾਰਤ ਆਈਸੋਲੇਟ ਹੋਇਆ ਹੈਗਾ ਇਸ ਜੰਗ ਵਰਗੇ ਮਾਹੌਲ ਦੇ ਵਿੱਚ ਕਿ ਕਿਸੇ ਵੀ ਦੇਸ਼ ਨੇ ਆ ਕੇ ਡਾਇਰੈਕਟਲੀ ਸਾਥ ਨਹੀਂ ਦਿੱਤਾ, ਉਸ ਤੋਂ ਬਾਅਦ ਜਿਹੜਾ ਹੈਗਾ ਕਿ ਅੱਤਵਾਦ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਵੱਖ-ਵੱਖ ਜਿਹੜੇ ਡੈਲੀਗੇਟਸ ਬਾਹਰ ਭੇਜੇ ਗਏ ਨੇ, ਪਰ ਦੂਜੇ ਬੰਨੇ ਇਹ ਵੀ ਚਰਚਾ ਆ ਰਹੀ ਹੈ ਕਿ ਉਹਨਾਂ ਡੈਲੀਗੇਟਸ ਦੇ ਕੋਲ ਕੀ ਆਨਸਰਸ, ਐਨਫ ਆਨਸਰਸ ਹੈਗੇ ਨੇ, ਕਿਉਂਕਿ ਪਿਛਲੇ ਦਿਨੀ ਇੱਕ ਪੱਤਰਕਾਰ ਨੂੰ ਅਸੀਂ ਸੁਣ ਰਹੇ ਸੀ, ਉਹ ਕਹਿੰਦਾ ਕਿ ਜਦੋਂ S. Jaishankar ਹੋਣੀ ਜਿਹੜੇ ਕਿ ਵਿਦੇਸ਼ ਮੰਤਰੀ ਨੇ, ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਉਹ ਬੰਦੇ ਜਿਹੜੇ ਨੇ ਫੜ ਲਏ ਨੇ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਸੀ, ਤੇ ਉਹਨਾਂ ਦੇ ਕੋਲ ਉਹ ਗੱਲਾਂ ਦਾ ਕੋਈ ਜਵਾਬ ਨਹੀਂ ਸੀ। ਕੀ ਕੁਝ ਚੱਲ ਰਿਹਾ?
ਭਾਰਤ ਇਹ ਗਲਤੀ ਕਰ ਰਿਹਾ ਹੈਗਾ ਵੀ ਜੰਗ ਪਹਿਲਾਂ ਸ਼ੁਰੂ ਕਰ ਲਈ ਤੇ ਹੁਣ ਡਿਪਲੋਮੈਟਿਕ ਜਿਹੜੀ ਐਕਸਰਸਾਈਜ਼ ਸ਼ੁਰੂ ਕਰੀ।
ਹੂੰ ਐਕਸਰਸਾਈਜ਼ ਜੀ।
ਸੋ ਇਹ ਬਿਲਕੁਲ ਹੀ ਡਿਪਲੋਮੇਸੀ ਦੇ ਪੈਰਾਮੀਟਰਸ ਵਿੱਚ ਇਹ ਫਿੱਟ ਨਹੀਂ ਪੈਂਦੀ। ਬਿਲਕੁਲ ਜਿਹੜਾ ਜੈ ਸ਼ੰਕਰ ਨੇ ਕਿਹਾ ਤੇ ਕਰਿਆ ਹੈਗਾ, ਇੰਟਰਨੈਸ਼ਨਲ ਡਿਪਲੋਮੇਸੀ ਦੇ ਪ੍ਰੋਟੋਕੋਲ ਇਸ ਤਰ੍ਹਾਂ ਹੀ ਹੁੰਦਾ ਹੈਗਾ।
ਹੂੰ ਹੂੰ ਹੂੰ
ਈਵਨ ਜੇ ਅਫਗਾਨਿਸਤਾਨ 'ਚ ਲੜਾਈ ਲੱਗੀ ਆ ਜਾਂ ਹੋਰ ਥਾਵਾਂ ਤੇ ਇਰਾਕ 'ਚ ਲੜਾਈ ਲੱਗੀ ਹੈਗੀ, ਉਹ ਨਾਲ ਦੀਆਂ ਸਟੇਟਸ ਨੂੰ ਦੱਸਿਆ ਜਾਂਦਾ ਜੇ ਉੱਥੇ ਕੋਈ ਢਾਂਚਾ ਨਹੀਂ ਹੈਗਾ।
ਹੂੰ ਜੀ। ਹੂੰ
ਹੁਣ ਸੀਰੀਆ ਵਿੱਚ ਲੜਾਈ ਲੱਗੀ ਹੋਈ ਸੀ, ਸੀਰੀਆ ਵਿੱਚ ਕੁਝ ਸਾਲਾਂ ਤੋਂ ਬਾਅਦ ਰਸ਼ੀਆ ਐਂਟਰ ਹੋ ਜਾਂਦਾ ਅਸਾਦ ਰਜੀਮ ਦੇ ਹੱਕ ਵਿੱਚ।
ਹੂੰ
I S I S ਦੇ ਖਿਲਾਫ ਅਮਰੀਕਾ ਲਗਾਤਾਰ ਬੰਬਾਰੀ ਕਰ ਰਿਹਾ ਹੈ। ਜਦੋਂ ਵੀ ਅਮਰੀਕਾ ਨੇ I S I S ਦੇ ਟਿਕਾਣਿਆਂ ਤੇ ਬੰਬਾਰੀ ਕਰਨੀ ਹੁੰਦੀ ਸੀ, ਉਹ ਰਸ਼ੀਆ ਨੂੰ ਇਨਫੋਰਮ ਕਰਦੇ ਸੀ ਵੀ ਅਸੀਂ ਅੱਜ ਫਲਾਣੇ ਫਲਾਣੇ ਥਾਵਾਂ ਤੇ ਬੰਬਾਰੀ ਕਰਨੀ ਹੈ, ਸਾਡਾ ਟੈਰਰਿਸਟਾਂ ਦੇ ਖਿਲਾਫ ਬੰਬਾਰਡਮੈਂਟ ਹੋਏਗੀ, ਜੇ ਤੁਹਾਡੀ ਮਿਲਟਰੀ ਵਗੈਰਾ ਉੱਥੇ ਹੈਗੀ ਆ ਉਹਨੂੰ ਪਾਸੇ ਕਰ ਲਓ, ਵੀ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰ ਰਹੇ।
ਹੂੰ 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 ਜੀ
ਸੋ ਇਹ ਕਰਨਲ ਸੋਫੀਆ ਦੀ ਬੇਇੱਜ਼ਤੀ ਕਰ ਸਕਦੇ ਆ, ਉਹ ਬੱਚੀ ਜਿਹਦਾ ਜਿਹਦਾ ਪਤੀ ਮਾਰਿਆ ਗਿਆ ਪਹਿਲਗਾਮ ਵਿੱਚ, ਔਰ ਜਿਹੜੀ ਇਹ ਬੇਨਤੀ ਕਰ ਰਹੀ ਆ ਵੀ ਅੱਤਵਾਦੀਆਂ ਦੇ ਖਿਲਾਫ ਜੰਗ ਲੜੋ, ਮੁਸਲਿਮ ਭਾਈਚਾਰੇ ਦੇ ਖਿਲਾਫ ਨਾ ਲੜੋ, ਉਹਦੀ ਟਰੋਲਿੰਗ, ਉਹਦੀ ਜਿਸ ਤਰ੍ਹਾਂ ਇੱਕ ਔਰਤ ਦੀ ਚੀਰ ਹਰਨ ਕੀਤਾ ਹੁੰਦਾ ਉਹ ਕਰਿਆ, ਮਤਲਬ ਕਿ ਇਹ ਇੱਕ ਬਹੁਤ ਵੱਡਾ ਉਹਨਾਂ ਨੇ ਫੌਜ ਤਿਆਰ ਕਰ ਲਈ ਹੈ ਜਿਹੜੀ ਮੁੜ ਕੇ ਇਹਨਾਂ ਦੇ ਹੀ ਗਲਾਵੇਂ ਨੂੰ ਪੈਣ ਲਈ।
ਹੂੰ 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 ਹੂੰ
ਉਹ ਆਪਣੇ ਤੌਰ ਤੇ ਬੇਲਗਾਮ ਭੀੜਾਂ ਨੇ, ਉਹਨਾਂ ਬੇਲਗਾਮ ਭੀੜਾਂ ਦਾ ਕੋਈ ਧਰਮ ਨਹੀਂ ਹੁੰਦਾ। ਉਹਨਾਂ ਲਈ ਇੱਕ ਤਰ੍ਹਾਂ ਨਾਲ ਉਹ ਨਸ਼ਿਆਏ ਹੋਏ ਲੋਕ ਨੇ, ਨਸ਼ਿਆਂ ਦੀ ਇੱਕ ਤਰ੍ਹਾਂ ਨਾਲ ਰਾਸ਼ਟਰਵਾਦ ਦੇ ਇਸ ਇੱਕ ਨਸ਼ੇ ਦੀ ਲੋਰ ਵਿੱਚ ਉਹ ਕੀ ਕਰ ਦੇਣ।
ਜੀ ਜੀ ਹੂੰ
ਸੋ ਇਹ ਇਹ ਸਰਕਾਰਾਂ ਨੇ ਵੀ ਮੁੜ ਕੇ ਕਾਬੂ ਨਹੀਂ ਰਹਿਣਾ, ਸੋ ਇਹਨਾਂ ਨੂੰ ਕੰਟੇਨ ਕਰਨ ਦੀ ਲੋੜ ਹੋ।
ਦੂਜੇ ਬੰਨੇ ਜਿਹੜਾ ਹੈ ਗੱਲਬਾਤ ਕਰ ਲੈਂਦੇ ਆ, ਨੰਗਲ ਡੈਮ ਦੇ ਉੱਤੇ ਜਿਹੜੀ ਹੈ ਉਹਦਾ ਕੰਟਰੋਲ ਸੀ I S F ਨੂੰ ਜਿਹੜਾ ਦੇ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਬੀ ਬੀ ਐਮ ਬੀ ਦਾ ਮਸਲਾ ਉੱਠਿਆ ਸੀ ਤੇ ਉਦੋਂ ਬਕਾਇਦਾ ਪੰਜਾਬ ਪੁਲਿਸ ਉੱਥੇ ਤਾਇਨਾਤ ਕਰ ਦਿੱਤੀ ਗਈ ਸੀ, ਨੰਗਲ ਡੈਮ ਦੇ ਦਰਵਾਜ਼ੇ ਜਿਹੜੇ ਨੇ ਉਹ ਵੀ ਬੰਦ ਕਰ ਦਿੱਤੇ ਗਏ ਸੀ ਕਿ ਧੱਕੇ ਦੇ ਨਾਲ ਪਾਣੀ ਅਸੀਂ ਨਹੀਂ ਲੈਣ ਦੇਣਾ। ਫਿਰ ਹੁਣ ਇਹਦੇ ਨਾਲ ਫਿਰ ਸਾਰਾ ਕੁਝ ਮੈਨੇਜ ਹੋ ਕੇ ਦਿੱਲੀ ਦੇ ਹੱਥਾਂ ਚਲਾ ਗਿਆ।
ਹਾਂਜੀ, ਪੰਜਾਬ ਪੁਲਿਸ ਦੀ ਉੱਥੋਂ ਸਿਕਿਉਰਿਟੀ ਹਟਾ ਕੇ ਉੱਥੇ ਸੈਂਟਰਲ ਸਿਕਿਉਰਿਟੀ ਫੋਰਸ ਹੈ ਜਿਹੜੀ, ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ, ਜਿਹੜੀ ਏਅਰਪੋਰਟਸ ਦਾ ਤੇ ਸਰਕਾਰੀ ਬਿਲਡਿੰਗਾਂ ਦੀ ਰਾਖੀ ਕਰਦੀ ਹੈ, ਸੋ ਉਹਨੂੰ ਲਗਾ ਦਿੱਤਾ।
ਹੂੰ ਹੂੰ
It means ਹੁਣ ਸੈਂਟਰ ਦੇ ਕੰਟਰੋਲ 'ਚ ਆ ਗਿਆ।
ਹੂੰ
ਜਦੋਂ ਪੰਜਾਬ ਹੁਣ ਜਦੋਂ ਪਾਣੀ ਛੱਡਣਾ, ਜੇ ਕੋਈ ਵਿਰੋਧ ਕਰਨ ਆਊਗਾ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਊਗਾ।
ਹੂੰ
ਸੋ ਧੱਕੇ ਨਾਲ ਜਿਹੜਾ ਪੰਜਾਬ ਦਾ ਪਾਣੀ ਆ ਉਹ ਖੋਹਣ ਲਈ ਹੁਣ ਸਾਰੀਆਂ ਸਿਕਿਉਰਿਟੀ ਫੋਰਸ, ਸਾਰੀ ਆਰਮੀ ਹੈਗੀ ਹੈ ਜਿਹੜੀ ਉਹ ਸੈਂਟਰ ਦੀ ਜਿਹੜੀ ਲਗਾ ਦਿੱਤੀ ਗਈ ਹੈ।
ਹੂੰ
ਸੋ ਪੰਜਾਬ ਦੇ ਪਾਣੀ ਦੀ ਲੁੱਟ ਕਰਨ ਲਈ ਜਿਹੜੇ ਸਾਰੇ ਜਿਹੜੇ ਬੰਨ ਸੂਬਾ ਉਹ ਕਰ ਲਏ ਗਏ ਆ। ਹਾਲਾਂਕਿ ਹਾਈ ਕੋਰਟ ਵਿੱਚ ਪੰਜਾਬ ਨੇ ਹਰਿਆਣੇ ਔਰ ਦਿੱਲੀ ਸਰਕਾਰ ਦੀਆਂ ਜਿਹੜੀਆਂ ਗਲਤੀਆਂ ਨੇ, ਕੇਂਦਰ ਸਰਕਾਰ ਦੀਆਂ, ਉਹਦਾ ਬਹੁਤ ਲੰਬਾ ਚਿੱਠਾ ਜਿਹੜਾ ਪਿਛਲੇ ਦਿਨੀ ਹਾਈ ਕੋਰਟ ਵਿੱਚ ਹੋਈ ਸੁਣਵਾਈ ਵਿੱਚ ਰੱਖਿਆ ਵੀ ਇਹ ਹਾਈ ਕੋਰਟ ਨੂੰ ਗੁੰਮਰਾਹ ਕਰ ਰਹੀ ਹੈ ਹਰਿਆਣੇ ਦੀ ਸਰਕਾਰ ਵੀ ਔਰ ਕੇਂਦਰ ਸਰਕਾਰ ਵੀ।
ਹੂੰ ਹੂੰ
ਉਹ ਕਹਿੰਦਾ ਵੀ ਉਨੱਤੀ ਤਰੀਕ ਨੂੰ ਜਿਹੜਾ ਹੈਗਾ ਬੀਬੀਐਮਬੀ ਨੇ ਆਪਣੇ ਸਾਰੇ ਅਧਿਕਾਰ ਆ ਜਿਹੜੇ ਕੇਂਦਰ ਨੂੰ ਦੇ ਦਿੱਤੇ ਵੀ ਅਸੀਂ ਸਾਨੂੰ ਇੱਥੇ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਜਦੋਂ ਉਹ ਉਹਨਾਂ ਦਾ ਚੇਅਰਮੈਨ ਘੇਰ ਲਿਆ ਸੀ ਆ ਕੇ, ਹਨਾ।
ਜੀ ਹੂੰ ਹੂੰ ਜੀ
ਕਹਿੰਦੇ ਉਹ ਤੋਂ ਬਾਅਦ ਕਹਿੰਦੇ ਕੇਂਦਰ ਨੂੰ ਦੇਤਾ, ਪਰ ਤੀਹ ਤਰੀਕ ਨੂੰ ਬੀਬੀਐਮਬੀ ਦਾ ਚੇਅਰਮੈਨ ਦੁਬਾਰੇ ਮੀਟਿੰਗ ਕਰਦਾ ਇਹ ਕਹਿ ਕੇ ਵੀ ਅਸੀਂ ਤਾਂ ਕਾਨੂੰਨ ਵਿਵਸਥਾ ਲਈ ਕੰਮ ਕਰ ਰਹੇ ਹਾਂ।
ਹੂੰ ਹੂੰ
ਉੱਥੇ ਕਹਿੰਦਾ ਕਾਨੂੰਨ ਵਿਵਸਥਾ ਦਾ ਕੋਈ ਮੈਟਰ ਨਹੀਂ ਆਇਆ, ਪਾਣੀ ਦੀ ਵੰਡ ਬਾਰੇ ਉੱਥੇ ਗੱਲ ਕੀਤੀ ਗਈ।
ਜੀ
ਇੱਕ ਤਾਂ ਕਾਨੂੰਨੀ ਤੌਰ ਤੇ ਜਦੋਂ ਉਨੱਤੀ ਤਰੀਕ ਨੂੰ ਸੈਂਟਰ ਨੂੰ ਦੇਤਾ ਤੁਸੀਂ, ਤਾਂ ਤੁਸੀਂ ਤੀਹ ਤਰੀਕ ਨੂੰ ਮੀਟਿੰਗ ਕਰ ਹੀ ਨਹੀਂ ਸਕਦੇ।
ਹੂੰ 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 ਹੂੰ
ਉਹ ਗਲਤੀ ਹੈ ਜਿਹੜੀ ਕਿ ਹਾਈ ਕੋਰਟ ਨੂੰ ਨਹੀਂ ਦੱਸੀ, ਨਾ ਸੈਂਟਰ ਨੇ ਦੱਸੀ ਹੈ ਨਾ ਹਰਿਆਣੇ ਨੇ ਦੱਸੀ ਹੈ। ਦੂਜਾ ਇਹ ਹੋ ਰਿਹਾ ਵੀ ਮੀਟਿੰਗ ਸੱਦੀ ਗਈ ਆ ਵੀ ਅਮਨ ਕਾਨੂੰਨ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ, ਉੱਥੇ ਫੈਸਲਾ ਹੋ ਰਿਹਾ ਪਾਣੀ ਦੀ ਵੰਡ ਦਾ।
ਤੇ ਫੈਸਲਾ ਹੋ ਰਿਹਾ ਪਾਣੀ ਦਾ।
ਵੀ ਉਹ ਕਹਿੰਦੇ ਵੀ ਇਹ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਇੰਸਟੀਚਿਊਸ਼ਨਲ ਮਿਸਟੇਕਸ ਕਰ ਰਹੀਆਂ।
ਹੂੰ ਜੀ
ਸੋ ਪੰਜਾਬ ਦੇ ਸੀਨੀਅਰ ਵਕੀਲ ਸਰਦਾਰ ਰੁਪਿੰਦਰ ਸਿੰਘ ਉਹਨਾਂ ਨੇ ਬਹੁਤ ਵਧੀਆ, ਗੁਰਮਿੰਦਰ ਸਿੰਘ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਕੇਸ ਪੇਸ਼ ਕਰਿਆ ਤੇ ਹਾਲੇ ਵੀ ਸਾਨੂੰ ਲੱਗਦਾ ਵੀ ਜਿਹੜੀ ਜਿਹੜੀ ਹੈਗੀ ਆ ਹਾਈ ਕੋਰਟ ਆ ਉਹ ਸੈਂਟਰ ਦੇ ਹੱਕ ਵਿੱਚ ਹੀ ਭੁਗਤੇਗੀ, ਕਿਉਂਕਿ ਉੱਪਰੋਂ ਹਦਾਇਤਾਂ ਨੇ ਜਿਹੜੀਆਂ ਉਹ ਆਈ ਜਾਂਦੀਆਂ। ਪਰ ਪੰਜਾਬ ਦੇ ਵਕੀਲਾਂ ਵੱਲੋਂ ਜਿਹੜੀ ਹੈਗੀ ਬਹੁਤ ਵਧੀਆ ਪੈਰਵਾਈ ਕੀਤੀ ਗਈ ਹੈਗੀ ਆ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਕਿ ਭਾਰਤ ਦੇ ਵੱਲੋਂ ਜੰਗ ਤੋਂ ਬਾਅਦ ਜਿਹੜਾ ਡਿਪਲੋਮੇਸੀ ਦੇ ਵਿੱਚ ਸੁਧਾਰ ਦੇ ਲਈ ਜਿਹੜਾ ਹੈ ਡੈਲੀਗੇਟਸ ਅਲੱਗ-ਅਲੱਗ ਮੁਲਕਾਂ ਦੇ ਵਿੱਚ ਭੇਜੇ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਜਿਸ ਤਰੀਕੇ ਦੇ ਨਾਲ ਭਾਰਤ ਆਈਸੋਲੇਟ ਹੋਇਆ ਹੈਗਾ ਇਸ ਜੰਗ ਵਰਗੇ ਮਾਹੌਲ ਦੇ ਵਿੱਚ ਕਿ ਕਿਸੇ ਵੀ ਦੇਸ਼ ਨੇ ਆ ਕੇ ਡਾਇਰੈਕਟਲੀ ਸਾਥ ਨਹੀਂ ਦਿੱਤਾ, ਉਸ ਤੋਂ ਬਾਅਦ ਜਿਹੜਾ ਹੈਗਾ ਕਿ ਅੱਤਵਾਦ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਵੱਖ-ਵੱਖ ਜਿਹੜੇ ਡੈਲੀਗੇਟਸ ਬਾਹਰ ਭੇਜੇ ਗਏ ਨੇ, ਪਰ ਦੂਜੇ ਬੰਨੇ ਇਹ ਵੀ ਚਰਚਾ ਆ ਰਹੀ ਹੈ ਕਿ ਉਹਨਾਂ ਡੈਲੀਗੇਟਸ ਦੇ ਕੋਲ ਕੀ ਆਨਸਰਸ, ਐਨਫ ਆਨਸਰਸ ਹੈਗੇ ਨੇ, ਕਿਉਂਕਿ ਪਿਛਲੇ ਦਿਨੀ ਇੱਕ ਪੱਤਰਕਾਰ ਨੂੰ ਅਸੀਂ ਸੁਣ ਰਹੇ ਸੀ, ਉਹ ਕਹਿੰਦਾ ਕਿ ਜਦੋਂ S. Jaishankar ਹੋਣੀ ਜਿਹੜੇ ਕਿ ਵਿਦੇਸ਼ ਮੰਤਰੀ ਨੇ, ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਉਹ ਬੰਦੇ ਜਿਹੜੇ ਨੇ ਫੜ ਲਏ ਨੇ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਸੀ, ਤੇ ਉਹਨਾਂ ਦੇ ਕੋਲ ਉਹ ਗੱਲਾਂ ਦਾ ਕੋਈ ਜਵਾਬ ਨਹੀਂ ਸੀ। ਕੀ ਕੁਝ ਚੱਲ ਰਿਹਾ?
ਦੇਖੋ, ਭਾਰਤ ਨੇ ਜਿਹੜੀ ਇਹ ਹੁਣ ਡਿਪਲੋਮੇਸੀ ਸ਼ੁਰੂ ਕਰੀ ਹੈ ਜੰਗ ਤੋਂ ਬਾਅਦ, ਅਸਲ 'ਚ ਇਹ ਇਹ ਜੰਗ ਤੋਂ ਪਹਿਲਾਂ ਸ਼ੁਰੂ ਹੋਣੀ ਚਾਹੀਦੀ ਸੀ।
ਹੂੰ ਹੂੰ ਹੂੰ
ਸੋ ਹਮੇਸ਼ਾ ਤੁਸੀਂ ਦੇਖੋ ਵੀ ਚਾਹੇ ਦੋ ਹਜ਼ਾਰ ਤਿੰਨ ਜਾਂ ਉੱਨੀ ਸੌ ਨੱਬੇ ਵਾਲੀ ਇਰਾਕ ਵਾਰ ਆ ਉਹ ਦੇਖ ਲਓ, ਦੋ ਹਜ਼ਾਰ ਤਿੰਨ ਵਾਲੀ ਇਰਾਕ ਵਾਰ ਆ ਉਹ ਦੇਖ ਲਓ, ਅਫਗਾਨਿਸਤਾਨ ਤੇ ਦੋ ਹਜ਼ਾਰ ਇੱਕ ਚ ਹਮਲਾ ਹੁੰਦਾ ਉਹ ਦੇਖ ਲਓ।
ਹੂੰ
ਅਮਰੀਕਾ ਬੇਸ਼ੱਕ ਹਮਲਾ ਅਮਰੀਕਾ ਨੇ ਕਰਨਾ ਸੀ, ਸਮੁੱਚੀ ਯੂਐਨ ਸਿਕਿਉਰਿਟੀ ਕੌਂਸਲ ਵਿੱਚ ਉਹਦੇ ਬਾਰੇ ਗੱਲਬਾਤ ਹੋਈ, ਯੂਐਨ ਸਿਕਿਉਰਿਟੀ ਕੌਂਸਲ ਦੀਆਂ ਵੋਟਿੰਗਸ ਹੋਈਆਂ, ਅਮਰੀਕਨ ਡਿਪਲੋਮੈਟਸ ਨੇ ਜਾਂ ਐਮਬੈਸਡਰਸ ਨੇ ਵੱਖ-ਵੱਖ ਮੁਲਕਾਂ ਨੂੰ ਬਰੀਫ ਕਰਿਆ ਜੰਗ ਲੱਗਣ ਤੋਂ ਪਹਿਲਾਂ, ਸਾਰਾ ਕੁਝ ਹੋਇਆ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਜਦੋਂ ਕਈ ਇੱਕ ਮੌਕੇ ਤੇ ਆ ਕੇ ਦੋ ਹਜ਼ਾਰ ਤਿੰਨ ਵਾਲੀ ਜੰਗ ਦੇ ਮੌਕੇ ਤੇ ਆ ਕੇ ਇਹ ਲੱਗਿਆ ਵੀ ਕੁਝ ਮੁਲਕ ਨੇ ਜਿਹੜੇ ਜੰਗ ਦੇ ਖਿਲਾਫ ਜਿਹੜੇ ਟੈਂਪਰੇਰੀ ਮੈਂਬਰ ਹੁੰਦੇ ਆ ਵੀ ਉਹ ਵੋਟ ਪਾ ਸਕਦੇ ਆ, ਉਹਨਾਂ ਨੂੰ ਪ੍ਰਭਾਵਿਤ ਕੀਤਾ ਗਿਆ ਕਿਸੇ ਵੀ ਢੰਗ ਨਾਲ।
ਹੂੰ ਜੀ ਹੂੰ
ਸੋ ਉਹ ਵੋਟ ਪਵਾ ਕੇ ਇੱਕ ਥਰੂ ਪ੍ਰੋਪਰ ਚੈਨਲ ਸਹਿਮਤੀ ਲੈਣ ਤੋਂ ਬਾਅਦ ਜੰਗ ਲਗਾਈ ਗਈ।
ਹੂੰ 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 ਭਾਵੇਂ ਜੰਗ ਉਹਨਾਂ ਨੇ ਆਪ ਲੜਨੀ, ਫਿਰ ਵੀ ਵੱਡੇ ਚਾਹੇ ਪਲੇਅਰ ਉਹ ਆਪ ਹੀ ਹੁੰਦੇ, ਤਾਂ ਵੀ ਯੂਕੇ ਨੂੰ, ਯੂਰਪ ਦੀ ਕੰਟਰੀਆਂ ਨੂੰ ਨਾਲ ਲੈ ਕੇ ਚੱਲਦੇ।
ਪਰ ਸਾਰਿਆਂ ਨਾਲ ਸਾਰਿਆਂ ਨਾਲ ਸਾਰਿਆਂ ਨੂੰ ਨਾਲ ਲੈ ਕੇ ਜੰਗ ਲਾਉਣ ਤੋਂ ਵੀਹ ਪੱਚੀ ਦਿਨ ਜਾਂ ਇੱਕ ਮਹੀਨਾ ਪਹਿਲਾਂ ਤੱਕ ਸਾਰੀ ਡਿਪਲੋਮੈਟਿਕ ਐਕਸਰਸਾਈਜ਼ ਕਰਨ ਤੋਂ ਬਾਅਦ ਜੰਗ ਲੱਗੀ।
ਹੂੰ ਹੂੰ ਹੂੰ
ਭਾਰਤ ਇਹ ਗਲਤੀ ਕਰ ਰਿਹਾ ਹੈਗਾ ਵੀ ਜੰਗ ਪਹਿਲਾਂ ਸ਼ੁਰੂ ਕਰ ਲਈ ਤੇ ਹੁਣ ਡਿਪਲੋਮੈਟਿਕ ਜਿਹੜੀ ਐਕਸਰਸਾਈਜ਼ ਸ਼ੁਰੂ ਕਰੀ।
ਹੂੰ ਐਕਸਰਸਾਈਜ਼ ਜੀ।
ਸੋ ਇਹ ਬਿਲਕੁਲ ਹੀ ਡਿਪਲੋਮੇਸੀ ਦੇ ਪੈਰਾਮੀਟਰਸ ਵਿੱਚ ਇਹ ਫਿੱਟ ਨਹੀਂ ਪੈਂਦੀ, ਇਸੇ ਕਰਕੇ ਆਇਸ
ਪਰ ਫਿਰ ਇਹਨਾਂ ਇਹਨਾਂ ਦੇ ਫਿਰ ਜਿਹੜੇ ਇੰਨੇ ਥਿੰਕ ਟੈਂਕ ਹੈਗੇ ਨੇ, ਕੀ ਉਹਨਾਂ ਨੂੰ ਇਹ ਚੀਜ਼ਾਂ ਫਿਰ ਪਤਾ ਨਹੀਂ ਹੈਗੀਆਂ, ਜਾਂ ਕਿਤੇ ਨਾ ਕਿਤੇ ਗਲਤੀ ਜਿਹੜੀ ਵੱਡੇ ਪੱਧਰ ਤੇ ਹੁਣ ਹੁਣ ਤੱਕ ਕਹਿੰਦੇ ਵੀ ਤਕਰੀਬਨ ਬਹੱਤਰ ਦੇ ਕਰੀਬ ਜਿਹੜੇ ਪ੍ਰਧਾਨ ਮੰਤਰੀ ਦੇ ਬਾਹਰਲੇ ਦੇਸ਼ਾਂ 'ਚ ਦੌਰੇ ਹੋ ਚੁੱਕੇ ਨੇ, ਫਿਰ ਉਹਨਾਂ ਦਾ ਫਿਰ ਕੋਈ ਆਊਟਪੁੱਟ ਹੀ ਨਹੀਂ ਹੈਗੀ?
ਉਹਨਾਂ ਦੀ ਮੰਨੀ ਨਹੀਂ ਜਾਂਦੀ। ਹਾਂਜੀ, ਫਿਰ ਇਹ ਹਾਂ ਬਿਲਕੁਲ ਉਹੀ ਗੱਲ ਆ ਨਾ ਵੀ ਤੁਸੀਂ ਬਹੱਤਰ ਦੌਰੇ ਹੋਏ ਹੁਣ ਪ੍ਰਧਾਨ ਮੰਤਰੀ ਦੇ ਔਰ ਉਹਦਾ ਕੋਈ ਇਨਫਲੂਐਂਸ ਹੀ ਨਾ ਹੋਇਆ ਹੋਵੇ, ਹਨਾ।
ਹੂੰ ਜੀ ਜੀ
ਸੋ ਮੈਨੂੰ ਲੱਗਦਾ ਵੀ ਥਿੰਕ ਟੈਂਕ ਇੰਡੀਆ ਕੋਲ ਹੈਗੇ ਆ, ਉਹ ਐਡਵਾਈਸ ਦਿੰਦੇ ਹੈਗੇ ਆ, ਪਰ ਐਡਵਾਈਸ ਨਹੀਂ ਮੰਨੀ ਜਾਂਦੀ।
ਹੂੰ ਹੂੰ
ਕੁਝ ਲੋਕ ਨੇ ਜਿਹੜੇ ਫੈਸਲਾ ਕਰ ਰਹੇ ਹੈਗੇ ਆ, ਜਿਹਦੇ ਕਰਕੇ ਇਹ ਗਲਤੀਆਂ ਨੇ ਜਿਹੜੀਆਂ ਵਾਰ-ਵਾਰ ਹੋ ਰਹੀਆਂ ਨੇ। ਇੰਨੀ ਆਈਸੋਲੇਸ਼ਨ ਕਦੇ ਵੀ ਨਹੀਂ ਸੀ ਦੇਖੀ, ਹਨਾ, ਮਤਲਬ ਕਿ ਇਹ ਬਹੁਤ ਵੱਡੀ ਆਈਸੋਲੇਸ਼ਨ ਆ ਡਿਪਲੋਮੈਟਿਕਲੀ।
ਹੂੰ
ਇਸੇ ਕਰਕੇ ਵਿਰੋਧੀ ਧਿਰ ਦੇ ਹੁਣ ਤੁਸੀਂ ਦੇਖੋ ਇਹਦੇ ਵਿੱਚ ਵੀ ਜਿਹੜੀ ਤੁਸੀਂ ਕਹਿੰਦੇ ਹੋ ਵੀ ਥਿੰਕ ਟੈਂਕ ਸਲਾਹ ਨਹੀਂ ਦਿੰਦੇ, ਥਿੰਕ ਟੈਂਕ ਸਲਾਹ ਦਿੰਦੇ ਆ, ਉਹ ਨਹੀਂ ਮੰਨਿਆ ਜਾਂਦਾ।
ਹੂੰ ਹੂੰ ਹੂੰ
ਹੁਣ ਕਾਂਗਰਸ ਤੋਂ ਚਾਰ ਮੈਂਬਰ ਮੰਗੇ ਗਏ ਸੀ ਵੀ ਚਾਰ ਮੈਂਬਰ ਦਿਓ, ਅਸੀਂ ਬਾਹਰ ਬੰਦੇ ਭੇਜਣੇ ਹੈਗੇ।
ਜੀ ਹੂੰ
ਕਾਂਗਰਸ ਨੇ ਚਾਰ ਮੈਂਬਰਾਂ ਦਾ ਇੱਕ ਪੈਨਲ ਦਿੱਤਾ, ਚਾਰਾਂ ਚੋਂ ਕਿਸੇ ਨੂੰ ਨਹੀਂ ਲੈ ਕੇ ਗਏ, Shashi Tharoor ਆਪਣੇ ਤੌਰ ਤੇ ਲੈ ਲਿਆ, ਹਨਾ।
ਹੂੰ ਹੂੰ ਹੂੰ
ਇਹ ਹੁਣ ਤੋ ਤੁਹਾਨੂੰ ਜੇ ਤੁਸੀਂ ਪਾਰਟੀ ਨਾਲ ਇੰਟਰੈਕਟ ਕਰ ਰਹੇ ਹੋ, ਇੱਕ ਕ੍ਰਾਈਸਿਸ ਵਿੱਚ ਇੰਟਰੈਕਟ ਕਰ ਰਹੇ ਹੋ, ਤਾਂ ਉਹਨਾਂ ਵੱਲੋਂ ਸੁਝਾਏ ਗਏ ਮੈਂਬਰਾਂ ਦੇ ਪੈਨਲ ਚੋਂ ਬੰਦਾ ਲਓ।
ਹੂੰ ਹੂੰ
ਹੁਣ Shashi Tharoor ਬਾਰੇ ਇਹ ਆ ਰਿਹਾ ਵੀ Shashi Tharoor ਤੇ ਅਸਾਉਦੀਨ ਓਵੈਸੀ ਜਿਹੜਾ ਉਹ ਮੁਸਲਿਮ ਲੀਡਰ ਆ, ਉਹ ਖੱਬੀਆਂ ਤੇ ਸੱਜੀਆਂ ਬਾਹਾਂ ਨੇ ਨਰਿੰਦਰ Modi ਦੀਆਂ।
ਹੂੰ ਹੂੰ ਜੀ ਜੀ ਹੂੰ ਹੂੰ
Shashi Tharoor ਬੇਸ਼ੱਕ ਕਾਂਗਰਸ ਵਿੱਚ ਹੈਗਾ, ਪਰ ਉਹ ਵਰਕ ਕਰ ਰਿਹਾ ਨਰਿੰਦਰ Modi ਲਈ।
ਹੂੰ ਜੀ
ਇਸੇ ਕਰਕੇ ਕਾਂਗਰਸ ਪਾਰਟੀ ਸਿਆਣੀ ਰਹੀ, ਉਹਨੇ Shashi Tharoor ਨੂੰ ਪ੍ਰਧਾਨ ਨਹੀਂ ਬਣਨ ਦਿੱਤਾ, ਮਿਸਟਰ ਖੜਗੇ ਨੂੰ ਪ੍ਰਧਾਨ ਬਣਾਇਆ, ਕਿਉਂਕਿ ਉਹ ਪ੍ਰਧਾਨਗੀ ਦੀ ਰੇਸ ਵਿੱਚ ਸੀ।
ਹੂੰ ਜੀ
it means Congress leadership ਨੂੰ ਪਤਾ ਸੀ ਵੀ ਉਹ ਕਿੱਥੋਂ ਚੱਲ ਰਿਹਾ ਹੈਗਾ ਨਾ।
ਸੋ ਆਹ ਜਿਹੜੀ ਡਿਪਲੋਮੇਸੀ ਹੈਗੀ ਆ, ਇਹ ਜੰਗ ਤੋਂ ਪਹਿਲਾਂ ਸ਼ੁਰੂ, ਤੁਸੀਂ ਇੰਨਾ ਜ਼ਿਆਦਾ ਆਪਣੇ ਨਾਲ ਲੋਕਾਂ ਨੂੰ ਜੋੜ ਲੈਂਦੇ, ਉਹ ਤੋਂ ਬਾਅਦ ਜੰਗ ਦੇ ਮੈਦਾਨ 'ਚ ਜਾਂਦੇ ਤਾਂ ਇੱਕ ਵੱਖਰੀ ਗੱਲ ਹੋਣੀ ਸੀ।
ਹੂੰ
ਹੁਣ ਉਹ ਗਲਤੀ ਬਹੁਤ ਵੱਡੀ ਕਰ ਲਈ ਹੋਈ ਹੈ।
ਤੇ ਜੈ ਸ਼ੰਕਰ ਹੋਣਾ ਦੇ ਇੱਕ ਹੋਰ ਜਿਹੜੇ ਬਿਆਨ ਦਾ ਕਾਫੀ ਵਿਰੋਧ, ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਚਾਹੇ ਰਾਹੁਲ ਗਾਂਧੀ ਹੋਣ ਜਾਂ ਬਾਕੀ ਹੋਣ, ਉਹਨਾਂ ਨੇ ਵੀ ਮੁੱਦਾ ਕਾਫੀ ਜਿਹੜਾ ਚੁੱਕਿਆ ਹੈਗਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਹਮਲਾ ਕਰਨਾ ਸੀ ਤੇ ਅਸੀਂ ਪਾਕਿਸਤਾਨ ਨੂੰ ਕੁਝ ਘੰਟੇ ਪਹਿਲਾਂ ਇਨਫੋਰਮ ਕਰ ਦਿੱਤਾ ਸੀ ਕਿ ਕਿੱਥੇ-ਕਿੱਥੇ ਹਮਲਾ ਕਰਨਾ ਹੈਗਾ ਤੇ ਤੁਸੀਂ ਇਹਨੂੰ ਐਜ਼ ਏ ਜਿੱਦਾਂ ਐਕਟ ਆਫ ਵਾਰ ਜਾਂ ਵਾਰ ਨਾ ਲਿਆ ਜੇ, ਅਸੀਂ ਸਿਰਫ ਅੱਤਵਾਦੀ ਟਿਕਾਣਿਆਂ ਤੇ ਹੀ ਹਮਲਾ ਕਰਨਾ ਹੈ। ਕੀ ਕੁਝ ਕਹੋਗੇ? ਇਸ ਤੋਂ ਬਾਅਦ ਜਿਹੜਾ ਹੈਗਾ ਰਾਹੁਲ ਗਾਂਧੀ ਦੀ ਵੀ ਕਾਫੀ ਟਰੋਲਿੰਗ ਹੋਈ, ਇਹਨਾਂ ਦੀ ਵੀ ਹੋਈ, ਕੀ ਕੁਝ ਚੱਲਿਆ?
ਬਿਲਕੁਲ ਬਿਲਕੁਲ। ਸੋ ਇਹ ਜਿਹੜਾ ਜੈ ਸ਼ੰਕਰ ਨੇ ਕਿਹਾ, ਬਿਲਕੁਲ ਇੰਟਰਨੈਸ਼ਨਲ ਡਿਪਲੋਮੇਸੀ ਦੇ ਪ੍ਰੋਟੋਕੋਲ ਅਨੁਸਾਰ ਕਿਹਾ, ਉਹਨੇ ਕੁਝ ਵੀ ਗਲਤ ਨਹੀਂ ਕਿਹਾ।
ਹੂੰ ਹੂੰ ਹੂੰ
ਜਦੋਂ ਜਿਹੜੀਆਂ ਵੀ ਧਿਰਾਂ ਜੰਗ 'ਚ ਜਾਂਦੀਆਂ ਨੇ, ਬਿਲਕੁਲ ਦੂਜੀ ਨੂੰ ਇਨਫੋਰਮ ਕਰਦੀਆਂ ਨੇ।
ਹੂੰ
ਇਹ ਕੋਈ ਮਹੱਲਿਆਂ ਦੀ ਜਾਂ ਪਿੰਡਾਂ ਦੀ ਜੰਗ ਨਹੀਂ ਹੈਗੀ ਵੀ ਕਿਸੇ ਦੇ ਘਰ ਤੇ ਜਾ ਕੇ ਹਮਲਾ ਕਰ ਦਿੱਤਾ ਤਾਂ ਕਹੀ ਨਾਲ ਕਿਸੇ ਦਾ ਸਿਰ ਵੱਢ ਦਿੱਤਾ।
ਹੂੰ ਹੂੰ
ਬਿਲਕੁਲ ਜਿਹੜਾ ਜੈ ਸ਼ੰਕਰ ਨੇ ਕਿਹਾ ਤੇ ਕਰਿਆ ਹੈਗਾ, ਇੰਟਰਨੈਸ਼ਨਲ ਡਿਪਲੋਮੇਸੀ ਦੇ ਪ੍ਰੋਟੋਕੋਲ ਇਸ ਤਰ੍ਹਾਂ ਹੀ ਹੁੰਦਾ ਹੈਗਾ।
ਹੂੰ ਹੂੰ ਹੂੰ
ਈਵਨ ਜੇ ਅਫਗਾਨਿਸਤਾਨ 'ਚ ਲੜਾਈ ਲੱਗੀ ਆ ਜਾਂ ਹੋਰ ਥਾਵਾਂ ਤੇ ਇਰਾਕ 'ਚ ਲੜਾਈ ਲੱਗੀ ਹੈਗੀ, ਉਹ ਨਾਲ ਦੀਆਂ ਸਟੇਟਸ ਨੂੰ ਦੱਸਿਆ ਜਾਂਦਾ ਜੇ ਉੱਥੇ ਕੋਈ ਢਾਂਚਾ ਨਹੀਂ ਹੈਗਾ।
ਹੂੰ ਜੀ ਹੂੰ
ਹੁਣ ਸੀਰੀਆ ਵਿੱਚ ਲੜਾਈ ਲੱਗੀ ਹੋਈ ਸੀ, ਸੀਰੀਆ ਵਿੱਚ ਕੁਝ ਸਾਲਾਂ ਤੋਂ ਬਾਅਦ ਰਸ਼ੀਆ ਐਂਟਰ ਹੋ ਜਾਂਦਾ ਅਸਾਦ ਰਜੀਮ ਦੇ ਹੱਕ ਵਿੱਚ।
ਹੂੰ
I S I S ਦੇ ਖਿਲਾਫ ਅਮਰੀਕਾ ਲਗਾਤਾਰ ਬੰਬਾਰੀ ਕਰ ਰਿਹਾ ਹੈ। ਜਦੋਂ ਵੀ ਅਮਰੀਕਾ ਨੇ I S I S ਦੇ ਟਿਕਾਣਿਆਂ ਤੇ ਬੰਬਾਰੀ ਕਰਨੀ ਹੁੰਦੀ ਸੀ, ਉਹ ਰਸ਼ੀਆ ਨੂੰ ਇਨਫੋਰਮ ਕਰਦੇ ਸੀ ਵੀ ਅਸੀਂ ਅੱਜ ਫਲਾਣੇ ਫਲਾਣੇ ਥਾਵਾਂ ਤੇ ਬੰਬਾਰੀ ਕਰਨੀ ਹੈ, ਸਾਡਾ ਟੈਰਰਿਸਟਾਂ ਦੇ ਖਿਲਾਫ ਬੰਬਾਰਡਮੈਂਟ ਹੋਏਗੀ, ਜੇ ਤੁਹਾਡੀ ਮਿਲਟਰੀ ਵਗੈਰਾ ਉੱਥੇ ਹੈਗੀ ਆ ਉਹਨੂੰ ਪਾਸੇ ਕਰ ਲਓ, ਵੀ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰ ਰਹੇ।
ਹੂੰ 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 ਜੀ ਮਤਲਬ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਪਰਮਾਣੂ ਹਥਿਆਰਾਂ ਨੂੰ ਲੈ ਕੇ ਇੱਕ ਇੱਕ ਕਹੀਏ ਕਿ ਪੂਰੇ ਇੰਟਰਨੈਸ਼ਨਲ ਲੈਵਲ ਤੇ ਹੀ ਹੁੰਦਾ ਕਿ ਸਾਰਿਆਂ ਨੂੰ ਪਤਾ ਕਿੱਥੇ ਕਿੱਥੇ ਪਏ ਆ ਔਰ ਉੱਥੇ ਕੋਈ ਦੂਜਾ ਦੇਸ਼ ਹਮਲਾ ਨਹੀਂ ਕਰਦਾ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਸਿਸਟਮ ਬਣਿਆ ਹੋਇਆ।
ਨਹੀਂ ਕਰਦਾ ਨਹੀਂ। ਹਾਂ, ਇਹ ਇਹ ਸਿਸਟਮ ਇਨ ਪਲੇਸ ਆ।
ਹੂੰ
ਜੈ ਸ਼ੰਕਰ ਦੀ ਜਿਹੜੀ ਗੱਲ ਆ ਬਿਲਕੁਲ ਠੀਕ ਹੈਗੀ ਆ।
ਤੇ ਫਿਰ ਇਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਚਾਹੇ ਇਕੱਲਾ ਇਹੀ ਇੰਸੀਡੈਂਟ ਨਹੀਂ ਹੈਗਾ, ਪਹਿਲਗਾਮ ਦੇ ਵਿੱਚ ਜਿਹੜੀ ਇੱਕ ਬੀਬੀ ਜਿਹਦਾ ਇੱਕ ਪਤੀ ਉੱਥੇ ਆਪਾਂ ਕਹਿ ਲਈਏ ਕਿ ਆਪਣੀ ਜਾਨ ਗਵਾ ਦਿੰਦਾ ਹੈ, ਉਸ ਦਾ ਜਾਂ ਜਿਹੜੇ ਮਿਸਟਰ ਮਿਸਰੀ ਹੈਗੇ ਨੇ ਡੀਜੀਐਮਓ ਦੇ ਵਿੱਚ ਜਦੋਂ ਉਹ ਅਨਾਉਂਸ ਕਰਦੇ ਨੇ ਕਿ ਅਸੀਂ ਸੀਜ਼ਫਾਇਰ ਕਰ ਲਿਆ ਹੈਗਾ, ਜਾਂ ਕਰਨਲ ਸੋਫੀਆ ਵਾਲਾ ਮਸਲਾ ਹੋਇਆ, ਹੁਣ ਇਸੇ ਲੜੀ 'ਚ S. Jaishankar ਵਾਲਾ ਵੀ ਜੁੜ ਗਿਆ। ਮਤਲਬ ਜਿਹੜੇ ਆਪਣੇ ਹੀ ਬੰਦੇ ਇਹਨਾਂ ਦੀ ਹੁਣ ਟਰੋਲਿੰਗ ਕਰ ਰਹੇ ਹੈਗੇ ਨੇ, ਕੀ ਫਿਰ ਉਹਨਾਂ ਨੂੰ ਹੁਣ ਕਿਸ ਤਰੀਕੇ ਕਿਸ ਭਾਅ ਪੈ ਰਹੀ ਆ ਹੁਣ?
ਹਾਂ, ਇਹ ਤੁਹਾਡਾ ਬਹੁਤ ਅਹਿਮ ਸਵਾਲ ਹੈਗਾ। ਤੁਸੀਂ ਦੇਖੋ ਵੀ ਜਿਹੜੀ ਨੈਸ਼ਨਲਿਸਟਾਂ ਦੀ ਜਿਹੜੀ ਸੈਨਾ ਹੈਗੀ ਆ, ਜੇ ਉਹ ਆਪਣੇ ਵਿਦੇਸ਼ ਮੰਤਰੀ ਦੇ ਖਿਲਾਫ, ਆਪਣੇ ਵਿਦੇਸ਼ ਸੈਕਟਰੀ ਜਿਹੜਾ ਕਿ ਮਿਸਟਰ ਮਿਸਰੀ ਆ, ਜਿਹੜਾ ਕਿ ਟੌਪ ਡਿਪਲੋਮੈਟ ਆ, ਉਹਦੇ ਖਿਲਾਫ ਇੰਨਾ ਗਲਤ ਬੋਲ ਸਕਦੀ ਹੈ, ਕਰਨਲ ਸੋਫੀਆ ਦੇ ਖਿਲਾਫ ਗਲਤ ਬੋਲ ਸਕਦੀ ਹੈ, ਉਹਨਾਂ ਦਾ ਤਾਂ ਵੀ ਐਮ ਐਲ ਏ ਜਾਂ ਮੰਤਰੀ ਤੱਕ ਨੇ ਜਿਹੜਾ ਗਲਤ ਬੋਲ ਦਿੱਤਾ।
ਹੂੰ ਜੀ ਹੂੰ ਜੀ
ਸੋ ਇਹ ਜਿਹੜਾ ਹੈਗਾ ਭਾਰਤ ਸਰਕਾਰ ਲਈ ਬਹੁਤ ਵੱਡੀ ਖਤਰੇ ਦੀ ਘੰਟੀ ਹੈਗੀ ਆ।
ਹੂੰ
ਤੁਸੀਂ ਉਹ ਫੌਜ ਖੜੀ ਕਰ ਲਈ ਹੈਗੀ ਆ ਘੱਟ ਗਿਣਤੀਆਂ ਦੇ ਖਿਲਾਫ, ਜਿਹੜਾ ਘੱਟ ਗਿਣਤੀਆਂ ਨੂੰ ਦਬਾਉਣ ਲਈ ਖਾਸ ਕਰਕੇ ਸਿੱਖਾਂ ਤੇ ਮੁਸਲਮਾਨਾਂ ਦੇ ਖਿਲਾਫ ਸ਼ਬਦਾਂ ਦਾ ਯੁੱਧ ਕ੍ਰੀਏਟ ਕਰਨ ਲਈ, ਨਫ਼ਰਤ ਵਾਲੀ ਰਾਜਨੀਤੀ ਕਰਨ ਲਈ ਤੁਸੀਂ ਇਸ ਤਰ੍ਹਾਂ ਦਾ ਇੱਕ ਜਿੰਨ ਪੈਦਾ ਕਰ ਲਿਆ ਜਿਹੜਾ ਕਿਸੇ ਵੀ ਮੌਕੇ ਤੁਹਾਡੇ ਗਲਾਵੇਂ ਨੂੰ ਹੱਥ ਪਾ ਸਕਦਾ।
ਹੂੰ
ਇਹ ਜਿੰਨ ਜਿਹੜਾ ਹੈਗਾ, ਇਹ ਕੰਟੇਨ ਕਰਨਾ ਬਹੁਤ ਔਖਾ ਹੁੰਦਾ। ਇਹ ਇਸੇ ਕਰਕੇ ਜਿਹੜੀਆਂ ਜਿਹੜੀਆਂ ਚੰਗੀਆਂ ਸਰਕਾਰਾਂ ਨੇ, ਸਿਵਲਾਈਜ਼ਡ ਸੁਸਾਇਟੀ ਆ, ਉਹ ਇਸ ਤਰ੍ਹਾਂ ਦੇ ਜਿਹੜੇ ਭੜਕਾਊ ਔਰ ਅਵਾਰਾ ਭੀੜਾਂ ਨੇ, ਸੋ ਕਾਲਡ ਨੈਸ਼ਨਲਿਸਟ ਅਵਾਰਾ ਭੀੜਾਂ, ਉਹਨਾਂ ਨੂੰ ਕਾਇਮ ਨਹੀਂ, ਉਹਨਾਂ ਨੂੰ ਆਰਗੇਨਾਈਜ਼ ਨਹੀਂ ਹੋਣ ਦਿੰਦੀਆਂ।
ਹੂੰ ਹੂੰ ਜੀ।
ਸੋ ਇਹ I T ਸੈੱਲਾਂ ਦੇ ਨਾਂ ਤੇ ਸੋ ਕਾਲਡ ਨੈਸ਼ਨਲਿਸਟਾਂ ਦੀ ਜਿਹੜੀ ਇਹ ਤੁਸੀਂ ਬੜੀ ਵੱਡੀ ਫੌਜ ਤਿਆਰ ਕਰੀ ਆ, ਜਿਹੜੀ ਕਿ ਟਾਰਗੇਟ ਤਾਂ ਕਰਨਾ ਸੀ ਸਿੱਖਾਂ ਤੇ ਮੁਸਲਮਾਨਾਂ ਨੂੰ, ਅਸਲ ਵਿੱਚ ਹੁਣ ਤੁਸੀਂ ਦੇਖੋ ਵੀ ਜੇ ਉਹ ਜੈ ਸ਼ੰਕਰ ਨੂੰ ਵੀ ਗਾਲਾਂ ਕੱਢ ਰਹੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਪਹੁੰਚ ਕਿੱਥੇ ਗਏ ਨੇ, ਹਨਾ।
ਹੂੰ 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 ਹੂੰ
ਅਸੀਂ ਕਿੰਨੀ ਵੱਡੀ ਗਲਤੀ ਕਰ ਚੁੱਕੇ ਹਾਂ, ਇਹਦਾ ਅਹਿਸਾਸ ਹੋਣਾ ਚਾਹੀਦਾ ਉਹਨਾਂ ਭੀੜਾਂ ਨੂੰ ਆਰਗੇਨਾਈਜ਼ ਕਰਨ ਵਾਲੇ ਮੈਨੇਜਰਾਂ ਨੂੰ, ਹਨਾ।
ਹੂੰ
ਸੋ ਇਹ ਕਰਨਲ ਸੋਫੀਆ ਦੀ ਬੇਇੱਜ਼ਤੀ ਕਰ ਸਕਦੇ ਆ, ਉਹ ਬੱਚੀ ਜਿਹਦਾ ਜਿਹਦਾ ਪਤੀ ਮਾਰਿਆ ਗਿਆ ਪਹਿਲਗਾਮ ਵਿੱਚ, ਔਰ ਜਿਹੜੀ ਇਹ ਬੇਨਤੀ ਕਰ ਰਹੀ ਆ ਵੀ ਅੱਤਵਾਦੀਆਂ ਦੇ ਖਿਲਾਫ ਜੰਗ ਲੜੋ, ਮੁਸਲਿਮ ਭਾਈਚਾਰੇ ਦੇ ਖਿਲਾਫ ਨਾ ਲੜੋ, ਉਹਦੀ ਟਰੋਲਿੰਗ, ਉਹਦੀ ਜਿਸ ਤਰ੍ਹਾਂ ਇੱਕ ਔਰਤ ਦੀ ਚੀਰ ਹਰਨ ਕੀਤਾ ਹੁੰਦਾ ਉਹ ਕਰਿਆ, ਮਤਲਬ ਕਿ ਇਹ ਇੱਕ ਬਹੁਤ ਵੱਡਾ ਉਹਨਾਂ ਨੇ ਫੌਜ ਤਿਆਰ ਕਰ ਲਈ ਹੈ ਜਿਹੜੀ ਮੁੜ ਕੇ ਇਹਨਾਂ ਦੇ ਹੀ ਗਲਾਵੇਂ ਨੂੰ ਪੈਣ ਲਈ।
ਹੂੰ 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 ਹੂੰ
ਉਹ ਆਪਣੇ ਤੌਰ ਤੇ ਬੇਲਗਾਮ ਭੀੜਾਂ ਨੇ, ਉਹਨਾਂ ਬੇਲਗਾਮ ਭੀੜਾਂ ਦਾ ਕੋਈ ਧਰਮ ਨਹੀਂ ਹੁੰਦਾ। ਉਹਨਾਂ ਲਈ ਇੱਕ ਤਰ੍ਹਾਂ ਨਾਲ ਉਹ ਨਸ਼ਿਆਏ ਹੋਏ ਲੋਕ ਨੇ, ਨਸ਼ਿਆਂ ਦੀ ਇੱਕ ਤਰ੍ਹਾਂ ਨਾਲ ਰਾਸ਼ਟਰਵਾਦ ਦੇ ਇਸ ਇੱਕ ਨਸ਼ੇ ਦੀ ਲੋਰ ਵਿੱਚ ਉਹ ਕੀ ਕਰ ਦੇਣ।
ਜੀ ਜੀ ਹੂੰ।
ਸੋ ਇਹ ਇਹ ਸਰਕਾਰਾਂ ਦੇ ਵੀ ਮੁੜ ਕੇ ਕਾਬੂ ਨਹੀਂ ਰਹਿਣਾ। ਸੋ ਇਹਨਾਂ ਨੂੰ ਕੰਟੇਨ ਕਰਨ ਦੀ ਲੋੜ।